ਮੈਂ ਜੀ ਇੱਕ ਵਿਰੋਧੀ ਪਾਰਟੀਆਂ ਕਰੀਆਂ, ਜਿਸ ਤਰ੍ਹਾਂ ਬੀਜੇਪੀ ਵੀ ਸਾਡਾ ਵਿਰੋਧ ਕਿਸਾਨਾਂ ਤੋਂ ਸਾਡੀਆਂ ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸ਼ਾਇਦ ਜੀ ਉਹ ਜਿਨ੍ਹਾਂ ਨੂੰ ਕਹਿੰਦੇ ਹੋਣ ਉਹ ਕੋਈ ਹੋਰ ਹੋਣ, ਕਿਉਂਕਿ ਸਾਨੂੰ ਤਾਂ ਆਪ ਵੀ ਦੋ ਚਾਰ ਪਿੰਡਾਂ 'ਚ ਝੱਲਣਾ ਪਿਆ। ਮੈਂ ਤਾਂ ਬਿਨਾਂ ਸੰਗੋਂ ਕਹਿ ਦਿੰਦਾ, ਮੈਂ ਆਪ ਇੱਥੇ ਗੜੇਮਾਰੀ ਦੀ ਗੱਲ ਛੇੜੀ। ਜੇ ਕਿਸੇ ਨੂੰ ਲੱਗਿਆ ਵੀ ਗੁਰਮੀਤ ਸਿੰਘ ਖੁੱਡੀਆਂ ਦੇ ਦੁੱਖ ਨਾਲੋਂ ਸਾਡਾ ਦੁੱਖ ਵੱਡਾ ਹੋ ਸਕਦਾ, ਤਾਂ ਅਗਲੇ ਨੇ ਸਾਨੂੰ ਵਿਰੋਧ ਕਰਕੇ ਚਾਹੇ ਲਾਂਭੇ ਦੇ ਤੌਰ ਤੇ ਰਜਿਸਟਰ ਕਰਾਇਆ।
ਬਲਬੀਰ ਸਿੰਘ ਬੀਰੇ ਨੇ ਫੜਿਆ ਆਪ ਦਾ ਪੱਲਾ, ਅਮੀਤ ਖੁੱਡੀਆਂ ਨੇ ਗਲ ਵਿੱਚ ਪਾਇਆ ਪਾਰਟੀ ਮਫਰਲ। ਦੱਸ ਦਈਏ ਕਿ ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਨੇੜੇ ਆ ਰਹੀਆਂ ਹਨ, ਚੋਣ ਮੈਦਾਨ ਵੀ ਪੂਰੀ ਤਰ੍ਹਾਂ ਭਖਦੇ ਨਜ਼ਰ ਆ ਰਹੇ ਹਨ। ਇਸੇ ਆ ਰਹੀਆਂ ਚੋਣਾਂ ਨੂੰ ਲੈ ਕੇ ਲੋਕ ਸਭਾ ਹਲਕਾ ਬਠਿੰਡਾ ਤੋਂ ਚੋਣ ਲੜ ਰਹੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਪੁੱਤਰ ਅਮੀਤ ਸਿੰਘ ਖੁੱਡੀਆਂ ਵੱਲੋਂ ਵੀ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਹਨ। ਇਸੇ ਨੂੰ ਲੈ ਕੇ ਅੱਜ ਗੁਰਮੀਤ ਸਿੰਘ ਖੁੱਡੀਆਂ ਦੇ ਪੁੱਤਰ ਅਮੀਤ ਸਿੰਘ ਖੁੱਡੀਆਂ ਵੱਲੋਂ ਸੰਗਤ ਮੰਡੀ ਵਿਖੇ ਇੱਕ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਅਮੀਤ ਖੁੱਡੀਆਂ ਨੇ ਕਿਹਾ ਹੈ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਪੰਜਾਬ ਦੇ ਲੋਕਾਂ ਦਾ ਭਲਾ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਕਰ ਸਕਦੀ ਹੈ, ਜਿਸ ਕਾਰਨ ਪੰਜਾਬ ਦੇ ਹਰ ਪਿੰਡ ਵਿੱਚੋਂ ਲੋਕ ਧੜਾਧੜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਅਮੀਤ ਖੁੱਡੀਆਂ ਨੇ ਜਿੱਥੇ ਕਿ ਆਪਣੇ ਪਿਤਾ ਲਈ ਵੋਟਾਂ ਦੀ ਮੰਗ ਕਰਦਿਆਂ ਕਿਹਾ ਹੈ ਕਿ ਇੱਕ ਵਾਰ ਉਹਨਾਂ ਦੇ ਪਿਤਾ ਨੂੰ ਮੈਂਬਰ ਪਾਰਲੀਮੈਂਟ ਬਣਾ ਦਿਓ, ਫਿਰ ਦੇਖਣਾ ਕਿਸ ਤਰ੍ਹਾਂ ਬਠਿੰਡਾ ਲੋਕ ਸਭਾ ਸੀਟ ਤਰੱਕੀਆਂ ਦੇ ਰਾਹ ਤੇ ਚੱਲਦੀ ਹੈ। ਇਸ ਮੌਕੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸੰਗਤ ਮੰਡੀ ਦੇ ਸਮਾਜ ਸੇਵੀ ਬਲਵੀਰ ਸਿੰਘ ਬੀਰਾ ਨੇ ਕਿਹਾ ਹੈ ਕਿ ਕਾਂਗਰਸ ਪਾਰਟੀ ਵਿੱਚ ਉਹਨਾਂ ਦੀ ਕੋਈ ਪੁੱਛ ਪੜਤਾਲ ਨਾ ਹੋਣ ਕਾਰਨ ਅਤੇ ਭਗਵੰਤ ਸਿੰਘ ਮਾਨ ਵੱਲੋਂ ਕੀਤੇ ਹੋਏ ਲੋਕ ਹਿੱਤ ਕੰਮਾਂ ਨੂੰ ਦੇਖਦਿਆਂ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ ਹੈ। ਬਲਬੀਰ ਬੀਰੇ ਨੇ ਅਮੀਤ ਖੁੱਡੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਸੰਗਤ ਮੰਡੀ ਇਲਾਕੇ ਵਿੱਚੋਂ ਭਾਰੀ ਬਹੁਮਤ ਨਾਲ ਉਹਨਾਂ ਦੇ ਪਿਤਾ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾਉਣਗੇ। ਇਸ ਮੌਕੇ ਅਮੀਤ ਖੁੱਡੀਆਂ ਦੇ ਨਾਲ ਚੇਅਰਮੈਨ ਜਤਿੰਦਰ ਸਿੰਘ ਭੱਲਾ, ਬਲਾਕ ਪ੍ਰਧਾਨ ਲਖਵੀਰ ਸਿੰਘ ਮਾਨ ਜੈ ਸਿੰਘ ਵਾਲਾ, ਬਹਾਦਰ ਸਿੰਘ ਫੁੱਲੋ ਮਿੱਠੀ, ਧਰਮਪਾਲ ਸ਼ਰਮਾ, ਸਾਬਕਾ ਸਰਪੰਚ ਗੁੜਥੜੀ, ਗੁਰਵਿੰਦਰ ਸਿੰਘ ਢਿੱਲੋਂ, ਸੁਖਜਿੰਦਰ ਸਿੰਘ ਰੋਮਾਣਾ, ਸੁਰਿੰਦਰ ਕੁਮਾਰ ਸੰਗਤ ਜ਼ਿਲ੍ਹਾ ਪ੍ਰਧਾਨ ਟ੍ਰੇਡ ਵਿੰਗ, ਨਰੇਸ਼ ਕੁਮਾਰ ਸੰਗਤ ਹਲਕਾ ਕੋਆਰਡੀਨੇਟਰ ਟ੍ਰੇਡ ਵਿੰਗ, ਜਸਵਿੰਦਰ ਸਿੰਘ ਅਤੇ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਉਹਨਾਂ ਦੇ ਨਾਲ ਸਨ।
ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਦੀ ਟੀਮ ਦਾ ਵੀ ਪੂਰਾ ਕਰਦਾ, ਕਿਉਂਕਿ ਮਾਨ ਸਾਹਿਬ ਦੀ ਸੋਚ ਬਹੁਤ ਚੰਗੀ ਸੋਚ ਹੈ। ਦੇਖੋ, ਕਾਂਗਰਸ ਪਾਰਟੀ ਨੂੰ ਛੱਡਣ ਨੂੰ ਜੀ ਨਹੀਂ ਕਰਦਾ। ਇਹਨਾਂ ਦੀਆਂ ਨੀਤੀਆਂ ਬਹੁਤ ਮਾੜੀਆਂ, ਕਿਸੇ ਵਰਕਰ ਨੂੰ ਪੁੱਛਿਆ ਨਹੀਂ ਜਾਂਦਾ। ਅਸੀਂ ਲਾਡੀ ਗਰੁੱਪ ਦੇ ਨਾਲ ਸੀਗੀ, ਸਾਨੂੰ ਇਹਨਾਂ ਨੇ ਅਣਗੌਲਿਆ ਕੀਤਾ ਹੋਇਆ ਹੈਗਾ। ਅੱਜ ਜਿਹੜਾ ਸੰਗਤ ਮੰਡੀ ਵਿਖੇ ਦਫ਼ਤਰ ਦਾ ਉਦਘਾਟਨ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਦੇ ਉਹਨਾਂ ਦੇ ਬੇਟੇ ਕਰ ਰਹੇ ਨੇ ਤੇ ਸਾਨੂੰ ਬੜੀ ਖੁਸ਼ੀ ਹੋਈ ਆ, ਕਿਉਂਕਿ ਸਰਕਾਰ ਦੀਆਂ ਨੀਤੀਆਂ ਬਹੁਤ ਚੰਗੀਆਂ ਨੀਤੀਆਂ ਇਹਨਾਂ ਦੀਆਂ। ਦੇਖੋ, ਅੱਜ ਘਰ ਘਰ ਰੁਜ਼ਗਾਰ ਵੀ ਆ ਤੇ ਘਰ ਘਰ ਨੌਕਰੀ ਵੀ ਮਿਲੀ ਆ। ਸਾਡੇ ਸੰਗਤ ਪਿੰਡ ਦੇ ਵਿੱਚ ਬਹੁਤ ਲੋਕਾਂ ਨੂੰ, ਆਮ ਧੀਆਂ ਪੁੱਤਾਂ ਨੂੰ ਨੌਕਰੀਆਂ ਮਿਲੀਆਂ ਬਿਨ ਬਿਨ ਪੈਸਿਆਂ ਤੋਂ। ਤੇ ਅਸੀਂ ਤਾਂ ਪਾਰਟੀ ਵਿੱਚ ਸਾਰਾ ਪਰਿਵਾਰ ਅੱਜ ਸ਼ਾਮਲ ਹੋਵਾਂਗੇ। ਸਾਨੂੰ ਬਹੁਤ ਖੁਸ਼ੀ ਆ। ਜਿੱਥੇ ਪਾਰਟੀ ਸਾਨੂੰ ਸੇਵਾ ਲਾਊਗੀ, ਕਿਸੇ ਵੀ ਚੀਜ਼ ਦੀ ਕੰਪੇਨ ਕਰਾਂਗੇ, ਆਪਣੇ ਰਿਸ਼ਤੇਦਾਰ ਭੈਣ ਭਾਈ ਦੇ ਨਾਲ ਉਹਨਾਂ ਨੂੰ ਵੋਟਾਂ ਮੰਗਣ ਜਾਵਾਂਗੇ ਤੇ ਅਸੀਂ ਜਿਹੜੀ ਖੁੱਡੀਆਂ ਸਾਹਿਬ ਨੂੰ ਅਸੀਂ ਪੂਰੀ ਬਹੁਮਤ ਦੇ ਨਾਲ ਜਿਤਾ ਕੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਭੇਜਾਂਗੇ ਤੇ ਜੋ ਲੋਕਾਂ ਦੇ ਕੰਮ ਜਿਹੜੇ ਵਿਕਾਸ ਜਿਹੜੇ ਪਏ ਆ, ਅਧੂਰੇ ਪਏ ਆ, ਤੇ ਅਸੀਂ ਉਹਨਾਂ ਨੂੰ ਇਹ ਤੋਂ ਬਾਅਦ ਜ਼ਰੂਰ ਕਰਵਾਵਾਂਗੇ।
ਲੱਗ ਰਿਹਾ ਜੀ, ਹੋਰ ਕੀ ਹੈ, ਜਦੋਂ ਮਤਲਬ ਕਿਤੇ ਵੀ ਸਾਰੇ ਸੱਦਣ ਹਨਾ, ਇਕੱਠੇ ਹੋਣ, ਇੱਕ ਨਵਾਂ ਆਗਾਜ਼ ਹੋਵੇ ਤਾਂ ਇਦੋਂ ਵਧੀਆ ਕੀ ਹੋ ਸਕਦਾ। ਰਿਜ਼ਲਟ ਕੰਪੇਨ ਸਾਰਿਆਂ ਦੇ ਜੋਸ਼ ਦੀ ਹੁੰਦੀ ਹੈ, ਪਰ ਜਦੋਂ ਇੱਕ ਬੰਦੇ ਨੇ ਉਪਰਾਲਾ ਹੀ ਕਰ ਲਿਆ ਵੀ ਇੱਥੇ ਆਓ ਆਪਾਂ ਮੰਡੀ 'ਚ ਸਿਸਟਮ ਚਲਾਈਏ, ਤਾਂ ਇਦੋਂ ਖੁਸ਼ੀ ਦੀ ਗੱਲ ਕੀ ਹੋ ਸਕਦੀ।
ਅੱਜ ਕੁਝ ਪਰਿਵਾਰ ਸ਼ਾਮਲ ਵੀ ਹੋਏ ਆਮ ਆਦਮੀ ਪਾਰਟੀ?
ਬਿਲਕੁਲ ਜੀ, ਤੇ ਰੱਬ ਹਮੇਸ਼ਾ ਸਾਨੂੰ ਉਹਨਾਂ ਨਾਲ ਨਿਭਦਾ ਰੱਖੇ। ਸਾਡੇ ਜਿੰਨੇ ਪੁਰਾਣੇ ਵਰਕਰ ਸਾਰੇ, ਮੈਨੂੰ ਲੱਗਦਾ ਸਾਰੇ ਵਿੰਗਾਂ ਦੇ ਪ੍ਰਧਾਨ ਇੱਥੇ ਇਕੱਠੇ ਹੋਏ ਆ, ਆਪਣਾ ਕਿਸਾਨ wing, youth wing, trade wing, ਮਹਿਲਾ ਵਿੰਗ, ਤੇ ਇਹ ਸਾਰੀ ਇਹਨਾਂ ਦੀ ਵੀ ਡਿਊਟੀ ਬਣ ਜਾਂਦੀ ਹੈ ਵੀ ਜਿੰਨਾ ਸਾਡੇ ਨਾਲ ਪਰਿਵਾਰ ਰਲਿਆ ਉਹਨਾਂ ਨੂੰ ਆਪਦੇ ਤੋਂ ਵੀ ਇੱਕ ਸਟੈਪ ਅੱਗੇ ਰੱਖ ਕੇ ਇੱਜ਼ਤ ਮਾਨ ਦਿੱਤਾ ਜਾਵੇ।
ਮੈਂ ਜੀ ਇੱਕ ਵਿਰੋਧੀ ਪਾਰਟੀਆਂ ਕਰੀਆਂ, ਜਿਸ ਤਰ੍ਹਾਂ ਬੀਜੇਪੀ ਵੀ ਸਾਡਾ ਵਿਰੋਧ ਕਿਸਾਨਾਂ ਤੋਂ ਸਾਡੀਆਂ ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸ਼ਾਇਦ ਜੀ ਉਹ ਜਿਨ੍ਹਾਂ ਨੂੰ ਕਹਿੰਦੇ ਹੋਣ ਉਹ ਕੋਈ ਹੋਰ ਹੋਣ, ਕਿਉਂਕਿ ਸਾਨੂੰ ਤਾਂ ਆਪ ਵੀ ਦੋ ਚਾਰ ਪਿੰਡਾਂ 'ਚ ਝੱਲਣਾ ਪਿਆ। ਮੈਂ ਤਾਂ ਬਿਨਾਂ ਸੰਗੋਂ ਕਹਿ ਦਿੰਦਾ ਹੁੰਦਾ, ਤੇ ਜੇ ਕੋਈ ਕਿਸੇ ਦਾ ਕਰਾਊ ਤਾਂ ਆਪਦਾ ਕਿਉਂ ਕਰਾਊ? ਵਿਰੋਧ ਤਾਂ ਦੇਖੋ ਇਹ ਹੈ, ਮੈਂ ਆਪ ਇੱਥੇ ਗੜੇਮਾਰੀ ਦੀ ਗੱਲ ਛੇੜੀ, ਜੇ ਕਿਸੇ ਨੂੰ ਲੱਗਿਆ ਵੀ ਗੁਰਮੀਤ ਸਿੰਘ ਖੁੱਡੀਆਂ ਦੇ ਦੁੱਖ ਨਾਲੋਂ ਸਾਡਾ ਦੁੱਖ ਵੱਡਾ ਹੋ ਸਕਦਾ, ਤਾਂ ਅਗਲੇ ਨੇ ਸਾਨੂੰ ਵਿਰੋਧ ਕਰਕੇ ਚਾਹੇ ਲਾਂਭੇ ਦੇ ਤੌਰ ਤੇ ਰਜਿਸਟਰ ਕਰਾਇਆ। ਤੇ ਉਵੇਂ ਜੇ ਪੰਜਾਬ ਨੂੰ ਲੱਗਿਆ ਹੋਊਗਾ ਵੀ ਬੀਜੇਪੀ ਦੀ ਖੁਸ਼ੀ ਨਾਲ ਸਾਡਾ ਦੁੱਖ ਵੱਡਾ, ਤਾਂ ਉਹਨਾਂ ਨੂੰ ਵੀ ਘੇਰਨਗੇ।
ਲੋਕਾਂ ਨੂੰ ਅਪੀਲ ਜੀ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਜੇ ਅੱਜ ਮੈਂ ਕਿਸੇ ਹੋਰ ਪਾਰਟੀ ਦਾ ਨੁਮਾਇੰਦਾ ਵੀ ਹੁੰਦਾ, ਮੈਂ ਤਾਂ ਇੱਥੇ ਖੁੱਲ੍ਹ ਕੇ ਬੋਲਿਆ, ਮੈਨੂੰ ਨਹੀਂ ਲੱਗਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਜਿੰਨੀ ਐਕਟੀਵਿਟੀ ਕਿਸੇ ਵੀ ਸੀਐਮ ਦੀ ਪੁਰਾਣੇ ਸਮਿਆਂ 'ਚ ਰਹੀ ਹੈ। ਬਾਦਲ ਸਾਹਿਬ ਨੂੰ ਜ਼ਰੂਰ ਐਕਟਿਵ ਮੰਨਿਆ ਜਾਂਦਾ ਸੀ, ਅਸੀਂ ਉਹਨਾਂ ਦੇ ਪੂਰੇ ਵਿਰੋਧੀ ਰਹੇ ਹਾਂ ਰਾਜਨੀਤਿਕ, ਪਰ ਫਿਰ ਵੀ ਮੈਂ ਲਾਈਨ ਬੋਲੂੰ ਕਿਉਂਕਿ ਉਹਨਾਂ ਨੂੰ ਮੰਨਿਆ ਜਾਂਦਾ ਸੀ, ਮੈਂ ਇਕੱਲਾ ਝੁਠਲਾ ਨਹੀਂ ਸਕਦਾ। ਪਰ ਉਹਨਾਂ ਦੇ ਆਸੇ-ਪਾਸੇ ਵੀ ਲੋਕਾਂ ਨੇ ਘਰ ਭਰੇ, ਆਪਦੇ ਮਹਿਲ ਬਣਾਏ, ਲੋਕ ਵਿਕਾਸ ਦੇ ਠੇਕਿਆਂ 'ਚੋਂ ਆਪਦੀਆਂ ਜਾਇਦਾਦਾਂ ਪੂਰੀਆਂ ਕੀਤੀਆਂ। ਇੱਕ ਪਾਸੇ ਭਗਵੰਤ ਸਿੰਘ ਮਾਨ ਹੈ, ਪਿੰਡਾਂ 'ਚ ਪੈਪ ਪੈਂਦੀ ਹੈ, ਇੱਕ ਬੰਦਾ ਸਾਰੇ ਪਿੰਡ 'ਚੋਂ ਆ ਕੇ ਗੁਰੂ ਘਰ ਖੜਾ ਹੋ ਕੇ ਕਹਦੇ ਫਲਾਨਾ ਬੰਦਾ ਪੈਪ 'ਚੋਂ ਪੈਸੇ ਖਾ ਗਿਆ। ਬਿਜਲੀ ਆਉਂਦੀ ਹੈ, ਇੱਕ ਬੰਦਾ ਕਹਿ ਕੇ ਕਹਦੇ ਵੀ ਸਾਡਾ ਫਰੀ ਦਾ ਬਿੱਲ ਦਾ ਸਰਟੀਫਿਕੇਟ ਕਰਾਉਣ ਨੂੰ ਸਾਥੋਂ ਪੰਜ ਸੌ ਲੈ ਲਿਆ। ਆਪ ਤਾਂ ਉਹ ਚੰਗੇ ਹੈਗੇ ਹੈਗੇ, ਜਿੰਨੇ ਸਾਡੇ ਇੱਥੇ ਵੀਰ ਭਰਾ ਖੜੇ ਇਹ ਵੀ ਇਸ ਗੱਲ ਨੂੰ ਸਮਝਦੇ ਵੀ ਪਾਰਟੀ ਤੇ ਦਾਗ ਨਹੀਂ ਲਾਉਣਾ। ਇਹੀ ਮੇਰੀ ਲੋਕਾਂ ਨੂੰ ਬੇਨਤੀ ਹੈ ਵੀ ਜੇ ਤੁਹਾਡੇ ਵਿੱਚ ਕੋਈ ਇਹੋ ਜਿਹਾ ਢਾਂਚਾ ਆਇਆ, ਉਹਦੇ ਪੈਟਰੋਲ ਪਾਓ, ਉਹਨੂੰ ਹੋਰ ਭਜਾਓ, ਨਾ ਕਿ ਉਹਨੂੰ ਖੜਾਓ ਉੱਥੇ, ਤੇ ਵੋਟ ਆਮ ਆਦਮੀ ਪਾਰਟੀ ਨੂੰ ਪਾਓ। ਹਾਂਜੀ।